ਵਾਈ ਰੂਜੀ ਕਾਲਸਾ ਵਾਈ ਰੂਜੀ ਕੀ ਫਤੇ ਕੱਲ ਖਬਰ ਆਈ ਹੈ ਕਿ ਦਿੱਲੀ ਸਰਕਾਰ ਅਰਵਿੰਦ ਕੇਜਰੀਵਾਲ ਦੀ ਉਹਨਾਂ ਨੇ ਦਵਿੰਦਰਪਾਲ ਢੁੱਲਰ ਜੀ ਦੀ ਜਿਹੜੀ ਸਪੈਸ਼ਲ ਪਟੀਸ਼ਨ ਸੀ ਉਹਨੂੰ ਛੱਡਣ ਵਾਸਤੇ ਰਿਹਾ ਕਰਨ ਵਾਸਤੇ ਜਿਹੜੀ ਸੁਪਰੀਮ ਕੋਰਟ ਨੇ ਦਿੱਲੀ ਸਰਕਾਰ ਤੇ ਛੱਡਤਾ ਸੀ ਕੱਲ ਉਹਨਾਂ ਨੇ ਰਿਜੈਕਟ ਕਰ ਦਿੱਤੀ ਹੈ ਢੁੱਲਰ ਸਾਹਿਬ ਵੀ ਰਿਜੈਕਟ ਕਰਤੀ ਹੈ ਤੇ 14 ਬੰਦਿਆਂ ਦੀ ਐਕਸੈਪਟ ਕਰ ਲਈ ਹੈ ਮੈਂ ਸਾਰੇ ਖਾਲਸਾ ਪੰਥ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕੀ ਆਪਾਂ ਪਛਾਣੀਏ ਆਪਣੇ ਕੌਣ ਹੈ ਪ੍ਰਾਇਕ ਕੌਣ ਹੈ 92 ਸੀਟਾਂ ਜਿਤਾਈਆਂ ਖਾਲਸੇ ਪੰਥ ਦੇ ਪੰਜਾਬੀਆਂ ਨੇ ਦੇਖੋ ਕਿੰਨਾ ਵੱਡਾ ਤੁੱਕਾ ਕਰ ਰਹੇ ਆ ਆਪਣੇ ਨਾਲ ਆਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੁਲਤਾਨਪੱਲੋ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਪੁਲਿਸ ਪੇਜ ਕੀ ਉੱਤੇ ਗੋਲੀਆਂ ਚਲਾਈਆਂ ਉੱਥੇ ਜੁੱਤੀਆਂ ਨਾਲ ਪੁਲਿਸ ਭੇਜੀ ਤੇ ਆਪਾਂ ਸਾਰੇ ਚੁੱਪ ਆਂ ਅਸਲੀ ਗੱਲ ਆ ਆ ਜਿਹੜੀਆਂ ਦਿੱਲੀ ਦੀਆਂ ਪਾਰਟੀਆਂ ਐ ਇਹਨਾਂ ਦਾ ਕੋਈ ਲਗਾ ਨਾ ਪੰਜਾਬ ਨਾਲ ਹੈ ਨਾ ਆਪਣੇ ਸਿੱਖ ਪੰਥ ਨਾਲ ਹੈ। ਤੋਂ ਮੈਂ ਆਈ ਬੇਨਤੀ ਕਰਨਾ ਚਾਹਣਾ ਹੈ ਕਿ ਆਪਾਂ ਡਟ ਕੇ ਇਹਨਾਂ ਲੜਾਈ ਲੜੀਏ ਤਾਂ ਹੀ ਪੰਜਾਬ ਬਚ ਸਕਦਾ ਹੈ ਤੇ ਤਾਂ ਹੀ ਆਪਣੇ ਖਾਲਸਾ ਪੰਥ ਬਚ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੱਲ ਖਬਰ ਆਈ ਹੈ ਕਿ ਦਿੱਲੀ ਸਰਕਾਰ ਅਰਵਿੰਦ ਕੇਜਰੀਵਾਲ ਦੀ ਉਹਨਾਂ ਨੇ ਦਵਿੰਦਰਪਾਲ ਢੁੱਲਰ ਜੀ ਦੀ ਜਿਹੜੀ ਸਪੈਸ਼ਲ ਪਟੀਸ਼ਨ ਸੀ ਉਹਨੂੰ ਛੱਡਣ ਵਾਸਤੇ ਰਿਹਾ ਕਰਨ ਵਾਸਤੇ ਜਿਹੜੀ ਸੁਪਰੀਮ ਕੋਰਟ ਨੇ ਦਿੱਲੀ ਸਰਕਾਰ ਤੇ ਛੜਤਾ ਸੀ ਕੱਲ ਉਹਨਾਂ ਨੇ ਰਿਜੈਕਟ ਕਰ ਦਿੱਤੀ ਹੈ ਢੁੱਲਰ ਸਾਹਿਬ ਵੀ ਰਿਜੈਕਟ ਕਰਤੀ ਹੈ ਤੇ 14 ਬੰਦਿਆਂ ਦੀ ਐਕਸੈਪਟ ਕਰ ਲਈ ਹੈ ਮੈਂ ਸਾਰੇ ਖਾਲਸਾ ਪੰਥ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਪਛਾਣੀਏ ਆਪਣੇ ਕੌਣ ਹੈ ਪ੍ਰਾਇਕ ਕੌਣ ਹੈ 92 ਸੀਟਾਂ ਜਿਤਾਈਆਂ ਖਾਲਸੇ ਪੰਥ ਨੇ ਪੰਜਾਬੀਆਂ ਨੇ ਦੇਖੋ ਕਿੰਨਾ ਵੱਡਾ ਤੁੱਕਾ ਕਰ ਰਹੇ ਆ ਆਪਣੇ ਨਾਲ ਆਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੁਲਤਾਨਪੁਰ ਲੋਧੀ ਗੁਰਦੁਆਰਾ ਸਾਹਿਬ ਦੇ ਵਿੱਚ ਪੁਲਸ ਪੇਜ ਕੀ ਉੱਤੇ ਗੋਲੀਆਂ ਚਲਾਈਆਂ ਉੱਥੇ ਜੁੱਤੀਆਂ ਨਾਲ ਪੁਲਸ ਭੇਜੀ ਤੇ ਆਪਾਂ ਸਾਰੇ ਚੁੱਪ ਆਂ ਅਸਲੀ ਗੱਲ ਆ ਆ ਜਿਹੜੀਆਂ ਦਿੱਲੀ ਦੀਆਂ ਪਾਰਟੀਆਂ ਐ ਇਹਨਾਂ ਦਾ ਕੋਈ ਲਗਾਅ ਨਾ ਪੰਜਾਬ ਨਾਲ ਆ ਨਾ ਆਪਣੇ ਸਿੱਖ ਪੰਥ ਨਾਲ ਆ ਤਾਂ ਮੈਂ ਆਈ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਡਟ ਕੇ ਇਹਨਾਂ ਲੜਾਈ ਲੜੀਏ ਤਾਂ ਹੀ ਪੰਜਾਬ ਬਚ ਸਕਦਾ ਹੈ ਤੇ ਤਾਂ ਹੀ ਆਪਣੇ ਖਾਲਸਾ ਪੰਥ ਬਚ ਸਕਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ